एकदारेस दफ्तर दे ने, स्टेट दे, मेरे अजीज ने सदे से कप इतने असल अभी विजिट से कमालू साहब भी एक एक्स एम एल ए साहब नीत जी संधु जो प्रेजिडेंट ने अः किसान कांग्रेस पंजाब साथी अस आए सी गिदड़वा ਜਿਹੜਾ ਇੱਕ ਰਜੀਤ ਸਿੰਘ ਗਿੱਲ ਪੱਤਰਕਾਰ ਦੇ ਨਾਲ ਦੁਰਵਿਵਹਾਰ ਹੋਇਆ ਮਾਰਕੁੱਟ ਹੋਈ ਹੈ ਜ਼ੁਲਮ ਹੋਇਆ ਵਾ ਤਸ਼ੱਦਦ ਹੋਇਆ ਵਾ ਉਹਦਾ ਵਿਰੋਧ ਕਰਨ ਵਾਸਤੇ ਉਤੋਂ ਹਾਜ਼ਰੀ ਪਾ ਕੇ ਅੱਜ ਅਸੀਂ ਪਹੁੰਚੇ ਹਾਂ ਮਨਜੀਤ ਸਿੰਘ ਕੋਲ ਮੈਂ ਉਹਦੇ ਬਾਰੇ ਜੇ ਗੱਲ ਕਰਾਂ ਤੁਸੀਂ ਸਾਰੇ ਸਾਡੇ ਸਤਿਕਾਰਯੋਗ ਮੀਡੀਆ ਦੇ ਪਰਸਨਸ ਹੋ ਅੱਜ ਪੰਜਾਬ ਦੇ ਵਿੱਚ ਮੀਡੀਆ ਦੇ ਉੱਤੇ ਸਿੱਧਾ ਡਾਇਰੈਕਟ ਹਮਲਾ ਕਰਤਾ ਆਮ ਆਦਮੀ ਪਾਰਟੀ ਨੇ ਇਹ ਪਹਿਲਾ ਇਨਸੀਡਿਡੈਂਟ ਨਹੀਂ ਰਜੀਤ ਸਿੰਘ ਦੇ ਗਿੱਲ ਦੀ ਕੋਟ ਮਾਰਦਾ ਇਸ ਤੋਂ ਪਹਿਲਾਂ ਮਨਿੰਦਰਜੀਤ ਸਿੰਘ ਸਿੱਧੂ ਲੋਕਵਾਜ਼ ਟੀਵੀ ਦੇ ਉੱਤੇ ਝੁੱਠਾ ਪੱਛਾ ਚੰਦ ਦੇਨ ਪਹਿਲਾਂ ਤਰਨਤਾਰਨ ਦੀ ਇਲੈਕਸ਼ਨ ਵਿੱਚ ਮੀਡੀਆ ਤੇ ਟਿੱਪਣੀਆਂ ਕਰਦੇ ਰਤਨਦੀਪ ਸਿੰਘ ਧਾਲੀਵਾਲ ਜਿਹੜੇ ਕਿ ਸਾਡੇ ਇੱਕ ਅ ਅੱਛੇ ਪੱਤਰਕਾਰ ਨੇ ਉਹਨਾਂ ਨੂੰ ਪਿਆ ਕਿ ਇਹ ਇਹ ਬੁਰਕੀਆਂ ਪਾਈਆਂ ਜਾਂਦੀਆਂ ਮੀਡੀਆ ਨੂੰ ਇੱਕ ਚੀਫ ਬੁਲੈਸ਼ਰ ਕਿਸੇ ਇੱਕ ਪੱਤਰਕਾਰ ਦਾ ਨਾਮ ਲੈ ਕੇ ਕਹਿੰਦਾ ਇਹ ਇਹਨਾਂ ਨੂੰ ਬੁਰਕੀਆਂ ਪੈਂਦੀਆਂ ਨੇ ਦੂਜੇ ਪਾਰਟੀ ਤੋਂ ਇਸ ਲਈ ਸਾਡਾ ਵਿਰੋਧ ਕਰਦੇ ਨੇ ਇਸੇ ਤਰ੍ਹਾਂ ਹੀ ਅ ਹੋਰ ਨਾ ਪੱਤਰਕਾਰਾਂ ਦੇ ਕਈਆਂ ਦੇ ਅਕਾਊਂਟਸ ਬੰਦ ਕੀਤੇ ਗਏ ਕਈਆਂ ਦੇ ਟਵਿੱਟਰ ਅਕਾਊਂਟ ਬੰਦ ਕੀਤੇ ਕਈਆਂ ਦੇ YouTube ਚੈਨਲ ਬੰਦ ਕਰਤੇ ਅ ABC TV ਆ ਸਾਡਾ ਜਗਤਾਰ ਸਿੰਘ ਬਹੁਤ ਅੱਛਾ ਪੁਰਾਣਾ ਪੱਤਰਕਾਰ ਆ ਸੋ ਹੋ ਕੀ ਰਿਹਾ ਵਾ ਕਿ ਅ ਇੱਕ ਗਿਣੀ ਮਿੱਥੀ ਸਾਜ਼ਿਸ਼ ਦੇ ਤਹਿਤ ਭਗਵਾਨਪਤਾਨ ਦੀ ਸਰਕਾਰ ਅ ਮੀਡੀਆ ਨੂੰ ਉਹਨਾਂ ਨੇ ਹਾਈਜੈਕ ਕੀਤਾ ਵਾ ਕੇਜਰੀਵਾਲ ਸਾਹਿਬ ਨੇ ਜਿਹੜਾ ਰੋਜ਼ ਇਲਜ਼ਾਮ ਲਾਉਂਦੇ ਨਾ ਦੋ ਨੁਕਤਿਆਂ ਦੇ ਇਲਜ਼ਾਮ ਲਾਉਂਦੇ ਨੇ BJP ਔਰ ਮੋਦੀ ਸਰਕਾਰ ਤੇ ਇੱਕੋ ਕਹਿੰਦੇ ਨੇ ਕਿ ਮੋਦੀ ਨੇ ਬੀਜੇਪੀ ਨੇ ਦੇਸ਼ ਵਿੱਚ ਗੁੱਦੀ ਮੀਡੀਆ ਬਣਾ ਦਿਆ ਹੈ ਯਾਨੀ ਕਿ ਮੀਡੀਆ ਕੈਪਚਰ ਕਰ ਲਿਆ ਇੱਕੋ ਕਹਿੰਦੇ ਨੇ ਕਿ ਮੋਦੀ ਦੀ ਸਰਕਾਰ ਤਾਨਾਸ਼ਾਹ ਹੈ ਔਰ ਈਡੀ ਤੇ ਸੀਬੀਆਈ ਦੇ ਦੁਰਉਪਯੋਗ ਨਾਲ ਆਪਣੇ ਦੇਸ਼ ਵਿੱਚ ਵਿਰੋਧੀਆਂ ਨੂੰ ਪਰਚੇ ਦਰਜ ਕਰ ਰਹੇ ਨੇ ਫੜ ਕੇ ਜੇਲਾ ਚ ਦੇ ਰਹੇ ਨੇ ਔਰ ਮੈਂ ਇਹਨਾਂ ਦੋਨਾਂ ਦੋਸ਼ਾਂ ਨੂੰ ਕਰੈਕ ਕਿਨਾ ਲੇਕਿਨ ਮੈਂ ਆਮ ਆਦਮੀ ਪਾਰਟੀ केजरीवाल ਸਾਹਿਬ ਨੂੰ ਪੁੱਛਣਾ ਚਾਹੁੰਦਾ ਕਿ ਕੀ ਦੋਨੋਂ ਨੀਤੀਆਂ ਪੰਜਾਬ ਵਿੱਚ ਤੁਸੀਂ ਨਹੀਂ ਲਾਗੂ ਕੀਤੀਆਂ ਕੀ ਪੰਜਾਬ ਦਾ ਮੇਨਸਟ੍ਰੀਮ ਮੀਡੀਆ ਅੱਜ ਸਾਰਾ ਤੁਹਾਡੇ ਅਧੀਨ ਨੇਗਾ ਕੀ ਤੁਸੀਂ ਉਹਨਾਂ ਦੀ ਆਵਾਜ਼ ਬੰਦ ਨਹੀਂ ਕੀਤੀ ਹੋਈ ਕੀ ਉਹ মিডিਆ ਪੰਜਾਬ ਦੇ ਸਿਰਫ ਸਕ੍ਰਿਪਟਡ ਜੋ ਆਮ ਆਦਮੀ ਪਾਰਟੀ ਦੀ ਸਕ੍ਰਿਪਟ ਛਾਇਆ ਹੁੰਦੀ ਦਿੱਲੀ ਤੋਂ ਕੀ ਉਹੀ ਨਹੀਂ ਦਿਖਾਇਆ ਜਾ ਰਿਹਾ ਇਹ ਤਾਂ ਸ਼ੁਕਰ ਕਰੋ ਕਿ ਅੱਜ ਪੰਜਾਬ ਦੇ ਵਿੱਚ ਇੰਡੀਪੈਂਡੈਂਟ মিডিਆ ਤੁਹਾਡੇ ਸਾਰੇ ਸਰਕਾਰਯੋਗ ਵੀਰਾਂ ਵਰਗਾ ਆਰਗੈਨਿਕ মিডিਆ ਵਾ ਸਾਡੇ ਆਪਣੇ ਸੋਸ਼ਲ ਮੀਡੀਆ ਦੇ ਉੱਤੇ ਫੋਲੋਇੰਗ ਆ ਤਾਂ ਸਾਡੀ ਗੱਲ ਦੁਨੀਆ 'ਚ ਪਹੁੰਚ ਰਹੀ ਨਹੀਂ ਤਾਂ ਇਹਨਾਂ ਦੇ ਅਗਰ ਆਮ ਆਦਮੀ ਪਾਰਟੀ ਦੀ ਚੱਲਦੀ ਤਾਂ ਆਵਾਜ਼ ਵੀ ਨਹੀਂ ਸੀ ਨਿਕਲਣ ਦੀ ਬਾਤ ਔਰ ਦੂਸਰਾ ਜਿਹੜਾ ਉਹ ਕਹਿੰਦੇ ਕਿ ਅਸੀਂ ਮੋਦੀ ਤਾਨਾਛਤ ਕੀ ਕੇਜਰੀਵਾਲ ਤੇ ਭਗਵੰਤ ਮਾਨ ਘੱਟਾ ਤਾਨਾਸ਼ਾਹ ਨੇ ਇਹਨਾਂ ਦੀ ਵਿਜੀਲੈਂਸ ਬਿਊਰੋ ਨੇ ਔਰ ਪੰਜਾਬ ਪੁਲਿਸ ਨੇ ਕਿੰਨੇ ਪਿਛਲੇ 4 ਸਾਲਾਂ ਦੇ ਮੁਕਦਮੇ ਦਰਜ ਕੀਤੇ ਸਾਰੀ ਆਪੋਜੀਸ਼ਨ ਪਾਰਟੀਆਂ ਦੇ ਲੀਡਰ ਚੁਣ ਚੁਣ ਕੇ ਸਾਰਾ ਜਿਹੜਾ ਕੋਈ ਐਕਟਿਵਿਸਟ ਆ ਕੋਈ ਵਿਚਾਰਾ ਕਾਰਕੁਨ ਵੀ ਆ ਜੋ ਕੋਈ ਗੱਲ ਸਰਕਾਰ ਦੇ ਖਿਲਾਫ ਕਰਦਾ ਉਹਨਾਂ ਦੇ ਮੁਕਦਮੇ ਆ ਪਿਛੇ ਮਾਨਿਕ ਕੋਇਲ ਦੇ ਤੁਸੀਂ ਦੇਖਿਆ ਕਿਵੇਂ ਉਹਦੇ ਚਾਚੇ ਦੇ ਉੱਤੇ ਜਿਹੜਾ ਫਾਇਰਿੰਗ ਦਾ ਇਨਸੀਡੈਂਟ ਹੋਇਆ ਇਹ ਸਾਰਾ ਭੈ ਪੀਤ ਕਰਨ ਵਾਲਾ ਮਾਹੌਲ ਹੈ ਔਰ ਹੁਣ ਤਾਜ਼ਾ ਤਰਨਤਾਰਨ ਦੇਖੋ ਤੁਸੀਂ ਤਰਨਤਾਰਨ ਦੀ ਇਲੈਕਸ਼ਨ ਹੋਈ ਜਿੱਤਣ ਤੋਂ ਬਾਅਦ ਵੀ ਆਮ ਆਦਮੀ ਪਾਰਟੀ ਰੋ ਰਹੀ ਹੈ ਔਰ ਹੁਣ ਅ ਇਲੈਕਸ਼ਨ ਤੋਂ ਬਾਅਦ ਅਕਾਲੀਆਂ ਦੇ ਵਰਕਰਾਂ ਦੇ ਉੱਤੇ ਵੱਡੇ ਪੱਥਰ ਦੇ ਉੱਤੇ ਪਰਚੇ ਦਰਜ ਕੀਤੇ ਗਏ ਉਸ ਲੜਕੀ ਨੂੰ ਸਫੇਰ ਨਹੀਂ ਕੀਤਾ ਕੰਚਨਪ੍ਰੀਤ ਕੌਰ ਨੂੰ ਉਹ ਤਾਂ ਸ਼ੁਕਰ ਕਰੋਗੇ ਇਹਨਾਂ ਦੇ ਚੁੰਗਲ ਤੋਂ ਨਿਕਲ ਕੇ ਨਹੀਂ ਨਾ ਨਾ ਔਰਤ ਵੀ ਨਹੀਂ ਬਖਸ਼ੀ ਔਰ ਹੁਣ ਉੱਥੇ ਕਹਿੰਦੇ ਨੇ ਕਿ ਪ੍ਰਾਣੀਆਂ ਪਾਰਟੀਆਂ ਕਾਂਗਰਸ ਸੇ ਅਕਾਲੀ ਦਲ ਜੀ ਗੈਂਗਸਟਰ ਵਾਦ ਪੈਦਾ ਕੀਤਾ ਲekin ਜੋ ਪੰਗਿਆ ਟੋਲੀ ਚੱਲੀ આજ ਤੋਂ 2 ਦਿਨ ਪਹਿਲਾਂ ਕਿ ਉਹ ਗੈਂਗਸਟਰਾਂ ਨਾਲ ਕੰਮ ਨਹੀਂ ਸੀ ਤੇ ਆਮ ਆਦਮੀ ਪਾਰਟੀ ਨੇ ਉਹਦੇ ਤੇ ਕੀ ਐਕਸ਼ਨ ਲਿਆ ਮਨਿੰਦਰ ਮਨਿੰਦਰ ਸਿੰਘ ਆਈਪੀਐਸ ਐਸਐਸਪੀ ਮਜੀਠਾ ਜ਼ਿਲ੍ਹਾ ਇਸ ਲਈ ਸਸਪੈਂਡ ਕੀਤਾ ਕਿ ਇਹਨਾਂ ਨੇ ਗੈਂਗਸਟਰ ਦੇ ਖਿਲਾਫ ਪੂਰੀ ਕਾਰਵਾਈ ਨਹੀਂ ਕੀਤੀ ਲੇਕਿਨ ਜਿਹੜਾ ਪੰਗਿਆ ਚ ਦਿਨ ਦਿਹਾੜੇ 40-50 ਗੋਲੀਆਂ ਮਾਰੀਆਂ ਔਰ ਗੱਡੀਆਂ ਭੰਨੀਆਂ ਕੀ ਉੱਥੋਂ ਦੇ ਜਿਹੜਾ ਨਵਾਂ ਸ਼ਹਿਰ ਦੇ ਜ਼ਿਲ੍ਹੇ ਦਾ ਕਿਸੇ ਪੁਲਿਸ ਮੁਖੀ ਦੇ ਖਿਲਾਫ ਕੋ ਐਕਸ਼ਨ ਲਿਆ ਸੋ ਇਸ ਕਰਕੇ ਮੇਰਾ ਇਹ ਮੰਨਣਾ ਕਿ ਆਮ ਆਦਮੀ ਪਾਰਟੀ ਦਾ ਮਖੌੜਾ ਮਕੋਟਾ ਬਹੁਤ ਵੇਨਕਾਬ ਹੋ ਗਿਆ ਇਹਨਾਂ ਦਾ ਕੱਟੜ ਇਮਾਨਦਾਰੀ ਦਾ ਫੱਟਾ ਵੀ ਲੱਤ ਚੁੱਕਾ ਜਿਵੇਂ ਭੁੱਲਰ ਡੀਆਈਜੀ ਜਿਹੜਾ ਅਰੈਸਟ ਹੋਇਆ ਜਿਹਦੇ ਕੋਲ 7.5 ਕਰੋੜ ਰੁਪਇਆ ਕੈਸ਼ ਔਰ 2.5 ਕਿਲੋ ਸੋਨਾ 50 ਪ੍ਰਾਪਰਟੀਆਂ ਨੂੰ ਦਿਹਾਣੇ 'ਚ ਪਤਾ ਨਹੀਂ ਕਿੰਨੀਆਂ ਪ੍ਰਾਪਰਟੀਆਂ ਦੁਬਈ ਤੇ ਕੈਨੇਡਾ 'ਚ ਤੇ ਕੇਜਰੀਵਾਲ ਤੇ ਭਗਵੰਤ ਦੇ ਨੱਕ ਦੇ ਥੱਲੇ ਬੈਠਾ ਸੀ ਰੋਪੜ ਜ਼ਿਲ੍ਹੇ 'ਚ ਮੋਹਾਲੀ ਉਹਦਾ ਦਫ਼ਤਰ ਸੀ ਉਹਨੂੰ ਵਿਜੀਲੈਂਸ ਬਿਊਰੋ ਤੇ ਪੰਜਾਬ ਪੁਲਿਸ ਨਹੀਂ ਫੜ ਸਕੀ ਸੀਬੀਆਈ ਨੂੰ ਦਿੱਲੀੋਂ ਆਉਣਾ ਪਿਆ ਤੇ ਉਹਨਾਂ ਨੇ ਇੱਕ ਅਫਸਰ ਨੂੰ ਫੜਿਆ ਸੋ ਇਹਨਾਂ ਦਾ ਕੱਟੜ ਇਮਾਨਦਾਰੀ ਦਾ ਦਾ ਪੱਟਾ ਉਹ ਖਤਮ ਹੋ ਚੁੱਕਾ ਵਾ ਇਹਨਾਂ ਦੇ ਉੱਤੇ ਵੱਡੇ 2-2000 ਕਰੋੜ ਦੇ ਮੁਕਦਮੇ ਚੱਲ ਰਹੇ ਨੇ ਭ੍ਰਿਸ਼ਟਾਚਾਰ ਦੇ ਸ਼ਰਾਬ ਘਟਾਲੇ 'ਚ ਔਰ ਕਲਾਸਰੂਮ ਘਟਾਲੇ ਵਿੱਚ ਸਾਰੇ ਮਨੀਸ਼ ਚ ਸੋਡਿਆ ਕੇਜਰੀਵਾਲ ਸਦਿੰਦਰ ਜੈਨ ਸਭ ਸਭ ਨਾਮਜ਼ਦ ਨੇ ਇਸੇ ਤਰ੍ਹਾਂ ਹੀ ਇਹਨਾਂ ਨੇ ਜਿਹੜਾ ਗੈਂਗਸਟਰ ਦਾ ਕਿਹਾ ਸੀਗਾ ਜੀ ਅਸੀਂ ਔਰ ਹੁਣ ਇਹ ਲਗਾਤਾਰ ਕਹਿਣਾ ਕਿ ਮਗਰਲੀਆ ਪਾਰਟੀਆਂ ਨੇ ਕਰਤੇ ਕਿੰਨਾ ਕਿੰਨਾ ਸਮਾਂ ਤੁਹਾਡਾ ਕੋ ਰਹੇਗਾ ਸਾਲ ਕਿਹ ਰਹੇਗਾ 4 ਸਾਲ ਤੁਹਾਨੂੰ ਹੋਗੇ ਤੁਸੀਂ ਦੱਸੋ ਕਿ ਗੈਂਗਸਟਰਸ ਨੂੰ ਕਾਊਂਟਰ ਕਰਨ ਲਈ ਤੁਸੀਂ ਕੀ ਕੀਤਾ ਸਾਡੇ ਆਪਣੇ ਡਿਪਟੀ ਚੀਫ ਮਿਨਿਸਟਰ ਰਹੇ ਨੇ ਸੁਖਜਿੰਦਰ ਰੰਧਾਵਾ ਔਰ ਸਿੱਧੂ ਮੂਸੇਵਾਲੇ ਦੇ ਪਿਤਾ ਜੀ ਬਲਕੌਰ ਸਿੰਘ ਉਹਨਾਂ ਨੂੰ ਅੱਜ ਵੀ ਕੈਂਕਸਰ ਲੋਕਲੀ ਥ੍ਰੈਟ ਕਰ ਰਹੇ ਨੇ ਅੱਜ ਪਤਾ ਨਹੀਂ ਕਿੰਨੇ ਦੁਨੀਆਂ ਨੇ ਗੈਂਗਸਟਰਸ ਨੂੰ ਫਰੋਤੀਆਂ ਚੁੱਪਚੀਤੇ ਦੇਤੀਆਂ ਕਿਉਂਕਿ ਉਹਨਾਂ ਨੂੰ ਪੁਲਿਸ ਤੇ ਭਰੋਸਾ ਹੀ ਨਹੀਂ ਕਰਦਾ ਇਸ ਲਈ ਮੇਰਾ ਮੰਨਣਾ ਕਿ 올 ਅਰਾਊਂਡ ਆਮ ਆਦਮੀ ਪਾਰਟੀ ਫਲੌਪ ਸ਼ੋ ਆਜੜਾ ਨਸ਼ੇ ਯੁੱਧ ਵਿਰੋਧ ਇਹਦਾ ਪ੍ਰੋਗਰਾਮ ਆ ਆ ਕੱਲ ਪਰਸੋ ਆਰਐਮਪੀ ਟੀਵੀ ਦੇ ਜਸ ਕਰੇ ਵਾਲਾ ਦਿਖਾਤਾ ਸਾਰਾ ਕਿ ਕਿਵੇਂ ਉਹਨਾਂ ਦੀ ਇੱਕ ਲੇਡੀ ਉਹਨਾਂ ਦੀ ਪਾਰਟੀ ਦੀ ਉਹ ਸ਼ਰੀਆਮ ਕਹਿ ਰਹੀ ਆ ਕਿ ਅਸੀਂ ਐਮਐਲਏ ਦੀ ਸਾਨੂੰ ਸਪੋਰਟ ਆ ਤੇ ਫਲਾ ਸਾਡਾ ਵਰਕਰ ਏਕਮ ਦੀ ਦੁਕਾਨ ਤੇ ਜਿੰਨਾ ਮਰਜੀ ਚਿੱਟਾ ਚੱਕ ਲੋ ਪੁਲਿਸ ਵਾਲਿਆਂ ਦੀ ਕੀ ਹਿੰਮਤ ਐ ਕੋਈ ਕਿ ਐਮਐਲਏ ਨਾਲ ਹੈ ਕਿ ਸੋ ਇਹ ਸਾਰਾ ਜਿਹੜਾ ਦਰਸਾਉਂਦਾ ਵਾ ਕਿ ਪੰਜਾਬ ਦੇ ਵਿੱਚ ੁੱਲ ਮਿਲਾ ਕੇ ਆਮ ਆਦਮੀ ਪਾਰਟੀ ਦੀ ਪੋਲਿਟਿਕਸ ਜਿਹੜੀ ਆ ਉਹ ਹੁਣ ਪੁਲਿਸ ਦੇ ਸਿਰ ਤੇ ਘੁੰਮ ਰਹੀ ਆ ਪੁਲਿਸ ਅੰਤਰ ਦੇ ਲਾਸ ਸਿੰਘ ਮੈਂ ਜੋ ਅੱਜ ਉੱਥੇ ਰਣਜੀਤ ਗਿੱਲ ਦਾ ਕੁੱਟਮਾਰ ਹੋਈ ਆ ਜਾਂ ਜੋ ਵੀ ਪਰਚੇ ਦਰਜ ਕੀਤੇ ਜਾ ਰਹੇ ਤਰਨ ਤਰਨ ਚ ਜਾਂ ਪੱਤਰਕਾਰਾਂ ਦੇ ਉੱਤੇ ਹਮਲੇ ਮੈਂ ਇਹਨੂੰ ਪੁਲਿਸ ਸਟੇਟ ਕਰਦਾਨਿਆਂ ਆਂ ਅੱਜ ਪੁਲਿਸ ਦਾ ਰਾਜ ਆ ਔਰ ਪੁਲਿਸ ਦਾ ਅਸਲ ਜਿਹੜਾ ਕੰਮ ਆ ਤਾਂ ਉਹ ਗੈਂਗਸਟਰਸ ਦੇ ਫੜ ਸਕਦੇ ਕਿਉਂਕਿ ਉਹਦਾ ਦੁਰਉਪਯੋਗ ਮੁਜੇ ਵਾਸੇ ਹੋ ਰਿਹਾ ਸੁਪਰ ਸੁਪਰ ਵੀਵੀਆਈਪੀ ਡਿਊਟੀਆਂ ਵਿੱਚ ਉਹ ਲੱਗੇ ਹੋਏ ਨੇ ਅਗਰ ਪੰਜਾਬ ਪੁਲਿਸ ਨੂੰ ਮੌਕਾ ਦਿੱਤਾ ਜਾਵੇ ਸਾਡੀ ਫੋਰਸ ਮਾਰੇ ਨਹੀਂ ਗਈ ਦੇ ਕੈਨ ਕੰਟਰੋਲ ਲਾਅ ਐਂਡ ਆਰਡਰ ਲੇਕਿਨ ਓਨਲੀ ਦੀ ਪ੍ਰਾਇਰੀਟੀਆਂ ਇਸ ਸਰਕਾਰ ਨੇ ਗਲਤ ਸੈੱਟ ਕੀਤੀ ਆ ਹੋ ਜਾਂਦੀ ਖੈਰ ਸਾਹਿਬ ਖੈਰ बीजेपी ਨੂੰ ਤਲਬ ਕੀਤਾ ਕੇ ਨੋਟਿਸ ਜਾਰੀ ਕੀਤਾ ਹੈਗਾ ਇਲੈਕਸ਼ਨ ਕਮਿਸ਼ਨ ਵੱਲੋਂ ਤਾਂ ਇਹਦਾ ਮੈਂ ਸਵਾਗਤ ਕਰਦਾ ਜੀ ਔਰ ਮੈਂ ਸਮਝਦਾ ਕਿ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਇੰਡੀਆ ਨੂੰ ਜਿਹੜਾ ਨੰਗਾ ਨਾਚ ਹੋਇਆ ਨਾ ਜਿਮਨੀ ਚੌਂਕ ਪੁਲਿਸ ਤੰਤਰ ਸ਼ਰਾਬ ਪੈਸਾ ਅ ਅੁਰਸ਼ਾ ਕਰਦੀ ਇਹਦੇ ਤੇ ਸਖਤ ਕਾਰਵਾਈ ਕਰਨੀ ਚਾਹੀਦੀ ਔਰ बीजेपी ਪੰਜਾਬ ਪੁਲਿਸ ਦਾ ਬੇਸਿਕਲੀ ਇਸ ਐਡ ਹੌਕ ਆਫਸਰ 3 ਸਾਲ ਹੋ ਗਏ ਇਸ ਨਾਟ ਅ ਰੈਗੂਲਰ ਪੋਸਟ ਔਰ ਜਿਹੜਾ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਨੇ ਐਸਐਸਪੀ ਸਸਪੈਂਡ ਕੀਤੀ ਰਵਜੋਤ ਰਵਜੋਦਕਰ ਜਿਹੜਾ ਨਵਾਂ ਬੰਦਾ ਲਾਇਆ ਉਹ ਰਵਜੋਦਕਰ ਨਾਲੋਂ ਵੀ ਦੋ ਕਦਮ ਜਾ ਕੇ ਉਹਨੇ ਇਲੈਕਸ਼ਨ ਨੂੰ ਹਾਈਜੈਕ ਕੀਤਾ ਜਿਹੜੇ ਵੀ ਐਸਐਸਪੀ ਲਾਏ ਤਰਨਤਰਨ ਦੇ ਸੋ ਇਲੈਕਸ਼ਨ ਕਮਿਸ਼ਨਰ ਆਫ ਇੰਡੀਆ ਤੋਂ ਅਸੀਂ ਇਹ ਤਵੱਜੋ ਕਰਦੇ ਹਾਂ ਕਿ ਜੇ ਤੁਸੀਂ ਚੋਣ ਪ੍ਰਣਾਲੀ ਨੂੰ ਸਾਫ਼ ਰੱਖਣਾ ਚਾਹੁੰਦੇ ਹੋ ਖਾਸ ਤੌਰ ਤੇ ਪੰਜਾਬ 'ਚ ਤਾਂ ਦੇ ਮਸਟ ਐਕਟ ਫਾਰਮਲੀ ਅਗੇਂਸਟ ਦਿਡੀਜੀਪੀ ਦੇ ਮਸਟ ਐਕਟ ਫਾਰਮਲੀ ਅਗੇਂਸਟ ਦਿ ਪ੍ਰੈਜ਼ੈਂਟ ਐਸਐਸਪੀ ਜਿਹਨੇ ਰੈਂਡਮਲੀ ਮਤਲਬ ਐਫਆਈਆਰ ਵਿੱਚ 40 50 60 ਬੰਦਿਆਂ ਦੇ ਨਾਮ ਦਰਜ ਕਰਕੇ 40 50 ਬੰਦੇ ਅਰੈਸਟ ਕਰ ਲਏ ਜਿਹੜਾ ਕੋ ਚੁਣ-ਚੁਣ ਕੇ ਬੋਲੂਗਾ ਉਹਨੂੰ ਫੜ ਕੇ ਉਸ ਅਨ ਪਛਾਤੀ ਐਫ ਆਈ ਆਰ ਬਾਦਾਂਗੇ ਵੀ ਐਕਸਪੈਕਟ ਕਿ ਇਲੈਕਸ਼ਨ ਕਮਿਸ਼ਨਰ ਆਫ ਇੰਡੀਆ will take very strong and uh, you know stringent action against these officers ਜਿ ਜਿਨੀ ਚਾਹੁੰਦੇ ਜਿਨੀ ਚਾਹੁੰਦੇ ਵਿੱਚ ਟਾਂਸਪਾਰਟੀ ਹਾਰ ਹੋਈ ਹੈ ਤੇ ਜਮਾਨਤਾ ਜਬਤ ਹੋਈ ਹੈ ਆਪਣਾ ਰਾਜਾ ਬ੍ਰਿਜ ਸਾਹਿਬ ਜੀ ਦਾ ਧਿਆਨ ਹੋਏ ਦਿੱਤਾ ਕਿ ਅਸੀਂ ਛੋਟਾ ਸੋਚੇ ਲਾਭ ਉਹਰਾ ਦੇਖੋ ਗੱਲ ਇਹ ਆ ਗੱਲ ਇਹ ਆ ਕਿ ਇਹ ਜਿਹੜਾ ਕਾਂਗਰਸ ਸੀ ਉੱਥੇ ਗਤੀਵਿਧੀ ਸੀ ਜਾਂ ਕੋਈ ਸਟੇਟਮੈਂਟਸ ਆਈਆਂ ਆਲਰੇਡੀ ਕਾਂਗਰਸ ਹਾਈ ਕਮਾਂਡ ਜਿਹੜੀ ਉਹ ਸੀਸਟ ਆਪਰੇਟ ਮੇਰਾ ਬਣਦਾ ਨਹੀਂਗਾ ਕਿ ਮੈਂ মিডিਆ ਦੇ ਵਿੱਚ ਕਹਾਂ ਪਰ ਮੈਂ ਇਹ ਜ਼ਰੂਰ ਕਹਿ ਸਕਦਾ ਹਾਂ ਕਿ ਇਸ ਇਲੈਕਸ਼ਨ ਦੇ ਰਿਜ਼ਲਟ ਤੋਂ ਕਾਂਗਰਸ ਨੂੰ ਹਤਾਸ਼ ਹੋਣ ਦੀ ਲੋੜ ਨਹੀਂ ਜੀ ਇਹਦੇ ਬਹੁਤ ਸਾਰੇ ਉਦਾਹਰਨ ਦੇ ਸਕਦਾ ਮੈਂ ਤੁਹਾਨੂੰ ਛੋਟਾ ਜਿਹਾ ਉਦਾਹਰਨ ਦੇ ਦਿੰਦਾ ਅਗਰ ਜਿਮ ਅਗਰ ਰੂਲਿੰਗ ਪਾਰਟੀ ਸਮਝਦੀ ਕਿ ਅਸੀਂ ਜਿਮਨੀ ਚੋਂ ਚਿਤ ਕੇ ਸੈਮੀਫਾਈਨਲ ਜਿੱਤ ਗਿਆ ਸਰਾਸਰ ਜਲਦਾ ਯਾਦ ਕਰੋ 2016 ਦੀ ਜਿਮਨੀ ਚੋਂ ਬਿਲਕੁਲ ਤਰਨ ਤਾਰ ਨਾਲ ਲੱਗਦੇ ਖਡੂਰ ਸਾਹਿਬ ਤੋਂ ਰਮਨਜੀਤ ਸਿੱਕੀ ਨੇ ਬੇਅਦਬੀਆਂ ਦੇ ਖਿਲਾਫ ਤੌਰ ਤੇ ਕਾਂਗਰਸ ਐਮ ਐਲ ਏ ਸਿਵਾ ਦਿੱਤਾ ਉਥੇ ਜਿਮਨੀ ਚੌਂ ਹੁੰਦੀ ਆ ਸ਼੍ਰੋਮਣੀ ਅਕਾਲੀ ਦਲ ਉਹ ਜਿਮਨੀ ਚੌਂ ਬੜੀ ਸ਼ਾਨ ਨਾਲ ਜਿੱਤਦੀ ਆ 2016 ਚ ਤੇ 17 ਵਿੱਚ ਉਹਨਾਂ ਦੇ ਐਮ ਐਲ ਏ ਰਹਿ ਜਾਂਦੇ ਨੇ ਸਾਰੇ 14 15 2017 ਚ ਮਰਿੰਦਰ ਸਿੰਘ ਦਾ ਰਾਜ ਰਿਆ ਆਮ ਆਦਮੀ ਪਾਰਟੀ ਸਾਰੀਆਂ ਜਿਮਨੀ ਚੌਂਾਂ ਚ ਤੀਜੇ ਚੌਥੇ ਨੰਬਰ ਤੇ ਆਈ ਜਮਾਨਤਾਂ ਜਬਤ ਹੋਈਆਂ ਉਹ ਇਲੈਕਸ਼ਨ ਜਨਰਲ ਹੁੰਦੀ ਆ 2022 ਚ ਤੇ ਉਹ 92 ਐਮ ਐਲ ਏ ਆ ਜਾਂਦੇ ਇਸੇ ਤਰ੍ਹਾਂ ਦੀ ਇਲੈਕਸ਼ਨ ਤੁਹਾਡੇ ਲੱਗੇ ਇੱਥੇ ਕਲੰਡੀ ਸਾਹਬ ਉਹ ਜਿਮਨੀ ਚੌਂ ਇਦੇ ਵਿੱਚ ਜੀਤ ਮੋਹਿੰਦਰ ਸਿੰਘ ਨੇ ਬਤੌਰ ਕਾਂਗਰਸ ਐਮ ਐਲ ਏ ਸਿਫਾ ਦਿੱਤਾ ਅਕਾਲੀ ਦਲ ਦੀ ਸਰਕਾਰ ਵਿੱਚ ਲੜੇ ਫੋਰ ਬੜੀ ਵੱਡੀ ਮਾਰਜਨ ਨਾਲ ਜਿੱਤੇ ਲੇਕਿਨ ਅਗਲੀ ਇਲੈਕਸ਼ਨ ਜਿਹੜੀ ਸੀਗਾ ਅਕਾਲੀ ਦਲ ਤੋਂ ਹਾਰ ਜਾਂਦਾ ਵਾ ਸੋ ਇਸ ਕਰਕੇ ਜਿਮਨੀ ਚੋਣਾ ਇੱਕ ਪੁਲਿਸ ਦਾ ਇੱਕ ਤੰਤਰ ਸਰਕਾਰੀ ਮਸ਼ੀਨਰੀ ਸਾਰੇ ਸਰਕਾਰ ਦਾ ਇੱਕ ਥਾਂ ਧਿਆਨ ਕੇ ਬਹਿ ਜਾਣਾ ਉਸ ਨਤੀਜੇ ਨੂੰ ਮੈਂ ਕਿਸੇ ਤਰ੍ਹਾਂ ਦਾ ਨਾ ਸੈਮੀ ਫਾਈਨਲ ਮੰਨਾਂ ਮੈਂ ਕਾਂਗਰਸ ਦੇ ਕੇਡਰ ਵਰਕਰਸ ਨੂੰ ਇਹੀ ਕਹਾਂਗਾ ਕਿ ਤਗੜੇ ਹੋ ਜਾਓ ਆਪਾਂ ਇਲੈਕਸ਼ਨ ਲੜਨੀ ਆ ਔਰ 2027 ਵਿੱਚ ਕਾਂਗਰਸ ਪਾਰਟੀ ਸਰਕਾਰ ਬਣਾਵੇਗੀ ਇਹ ਸਾਡਾ ਪੂਰਾ ਠੋਸ ਮੰਨਣਾ ਵਾ ਔਰ ਮੈਂ ਉਹ ਕਹੂੰਗਾ ਕਿ ਬਿਲਕੁਲ ਡੀਮੋਰਲਾਈਜ਼ ਨਹੀਂ ਹੋਣਾ ਘਬਰਾਉਣਾ ਨਹੀਂਗਾ ਔਰ ਇਦਾਂ ਦੀਆਂ ਕਈ ਤਰ੍ਹਾਂ ਦੇ ਛੋਟੇ-ਮੋਟੇ ਅੜਿੱਕੇ ਰਾਹ ਦੇ ਵਿੱਚ ਆਉਂਦੇ ਸਰਕਾਰਾਂ ਨਾਲ ਲੜਨਾ ਆਪਾਂ ਨੂੰ ਜਾਰੀ ਰੱਖਣਾ ਚਾਹੀਦਾ ਔਰ ਆਪਣੇ ਕੇਜਸ ਨੂੰ ਪ੍ਰੋਟੈਕਟ ਕਰਨਾ ਖੈਰਾ ਸਰ ਜੇ ਗੱਲ ਕਰੀਏ ਭਾਜਪਾ ਉਹ ਕਹਿ ਰਿਹਾ ਜੇ ਪੰਜਾਬ ਦਾ ਕੋਈ ਭਲਾ ਕਰ ਸਕਦਾ ਤਾਂ ਭਾਜਪਾ ਕਰ ਸਕਦੀ ਕਿਵੇਂ ਦੇਖੋ ਭਾਜਪਾ ਕਿਵੇਂ ਭਲਾ ਕਰ ਸਕਦੀ ਦੱਸੋ ਹਾਲ ਹੀ ਵਿੱਚ ਤਾਜ਼ਾ ਸਾਡੇ ਕਿਸਾਨ ਅੰਦੋਲਨ ਨੂੰ ਉਹਨਾਂ ਨੇ ਕੁਚਲਿਆ ਉਹਨਾਂ ਨੇ ਦਿੱਲੀ ਦੀ ਬਗੂਹਾ ਤੇ ਬੈਠੇ 700 ਬੰਦਾ ਮਰ ਗਿਆ ਉਸ ਅੰਦੋਲਨ ਦਾ ਧੋਖਾ ਕੀਤਾ ਔਰ ਅਮਿਤ ਸ਼ਾਹ ਜੀ ਪਾਰਲੀਮੈਂਟਸ کہہ ਰਹੇ ਨੇ ਕਿ ਪੰਜਾਬ ਦੇ ਨੌਜਵਾਨ ਜਿਹੜੇ ਇੱਥੇ ਕੋਈ ਅਲੱਗਵਾਦ ਦੀ ਗਰਮ ਕਰਦੇ ਸੀ ਅਸੀਂ ਉਹਨਾਂ ਤੇ ਐਨਐਸਏ ਲਗਵਾ ਕੇ ਉਹਨਾਂ ਨੂੰ ਡਿਬਰੂਗੜੀਆ ਜ਼ਿਲ੍ਹਾ ਚ ਬਿਠਾਤਾ ਹਾਂ ਗੁਰੂਗ੍ਰਾਂਤ ਸਾਹਿਬ ਜੀ ਦਾ ਪਾਠ ਕਰੋ ਥੈਟ ਮੀਨਸ ਕਿ ਭਗਵੰਤ ਮਾਨ ਤੋਂ ਜਿਹੜੀ ਐਨਐਸਏ ਲੱਗੀ ਆ ਉਹ ਭਾਜਪਾ ਨੇ ਲਗਵਾਈ ਆ ਆ ਜਿਹੜੇ ਤਾਜ਼ੇ ਭਗਵੰਤ ਮਾਨ ਨੇ ਖਨੌਰੀ ਤੇ ਸ਼ੰਭੂ ਦੇ ਸਾਡੇ ਮੋਰਚੇ ਕੁਚਲੇ ਨੇ ਪੀਲੇ ਪੰਜੇ ਨਾਲ ਬੁਲਡوزر ਨਾਲ ਉਹ ਬੀਜੇਪੀ ਦੇ ਕਹਿੰਦੇ ਕੁਝ ਲੈਣ ਸੋ ਆਈ ਡੋਟ ਥਿੰਕ ਕਿ ਬੀਜੇਪੀ ਇੰਨਾ ਕੁਝ ਉਲਟ ਪੰਜਾਬ ਦੇ ਕਰੇ ਸਾਡੇ ਫਲੱਡਸ ਆਏ ਨੇ ਦੇਖੋ ਸਾਡੇ ਨਾਲ ਕੋਝਾ ਮਜ਼ਾਕ ਹੋਇਆ ਸਾਡਾ ਨੁਕਸਾਨ ਹੋਇਆ ਪੰਜਾਬ ਦੇ ਵਿੱਚ ਘੱਟੋ ਘੱਟ 50 ਹਜ਼ਾਰ ਕਰੋੜ ਦਾ ਤੇ ਸੈਂਟਰਲ ਗਵਰਨਮੈਂਟ ਆਪਣੇ ਹੀ ਦੇਸ਼ ਦੇ ਇੱਕ ਸੂਬੇ ਨੂੰ 1600 ਕਰੋੜ ਰੁਪਏ ਦਾ ਪੈਕੇਜ ਦੇ ਕੇ ਜਾਂਦੀ ਤਾਂ ਫਿਰ ਕਿਵੇਂ ਤੁਸੀਂ ਐਕਸਪੈਕਟ ਕਰਦੇ ਕਿ ਬੀਜੇਪੀ ਜਿਹੜੀ ਆ ਮੇਰੇ ਹਿਸਾਬ ਨਾਲ ਜੋ ਨਤੀਜਾ ਤਰਨਧਾਰ ਚ ਆ ਲਗਭਗ ਪੰਜਾਬ ਦੀਆਂ ਬਹੁਤੀਆਂ ਸੀਟਾਂ ਤੇ ਬੀਜੇਪੀ ਨੂੰ ਇਹੀ ਅਸਰ ਹੋਵੇਗਾ ਦੇਖੋ ਬਿਹਾਰ ਸਾਡੇ ਤੋਂ ਬਹੁਤ ਦੂਰ ਦੀ ਸਟੇਟ ਹੈ ਔਰ ਤੁਸੀਂ ਸਾਰਿਆਂ ਨੇ ਦੇਖਿਆ ਕਿ ਕਿਵੇਂ ਸਾਡੇ ਪ੍ਰੈਜ਼ੀਡੈਂਟ ਸੌਰੀ ਸਾਡੇ ਲੀਡਰ ਰਾਹੁਲ ਗਾਂਧੀ ਲੀਡਰ ਆਫ ਆਪੋਜੀਸ਼ਨ ਨੇ ਪੂਰਾ ਡਾਟਾ ਪੇਸ਼ ਕਰ ਦਿੱਤਾ ਵੋਟ ਚੋਰੀ ਦਾ ਡਿਟੇਲਡ ਐਵਿਡੈਂਸ ਅੱਜ ਕੀ ਹੋ ਰਿਹਾ ਕਿ ਐਸ ਆਈ ਆਰ ਸਪੈਸ਼ਲ ਇੰਟੈਂਸਿਵ ਰਿਵਿਊ ਉਦੇ ਤਹਿਤ ਇਲੈਕਸ਼ਨ ਕਮਿਸ਼ਨ ਜਿਹੜਾ ਵਾ ਉਹ ਭਾਜਪੀ ਦੇ ਕਹਿਣ ਦੇ ਉੱਤੇ ਡੈਮੋਕਰੇਸੀ ਨੂੰ ਹਾਈਜੈਕ ਕਰ ਰਿਹਾ ਵਾ ਇਹ ਬਹੁਤ ਬਾੜੀ ਗੱਲ ਆ ਔਰ ਪਾਰਦਰਸ਼ਤਾ ਜਿਹੜੇ ਰਾਹੁਲ ਗਾਂਧੀ ਨੇ ਇਲਜ਼ਾਮ ਲਾਏ ਨੇ ਇਲੈਕਸ਼ਨ ਕਮਿਸ਼ਨ ਆਫ ਇੰਡੀਆ ਤੇ ਅੱਜ ਤੱਕ ਉਹਨਾਂ ਨੇ ਕੋਈ ਉਹਦਾ ਵਾਜਬ ਜਵਾਬ ਨਹੀਂ ਦਿੱਤਾ ਸਭ ਨੂੰ ਸ਼ੁਭਾ ਹੈ ਕਿ ਐਡਾ ਵੱਡੇ ਕੱਟ ਹੋਣ ਆਰਜीडी ਤੇ ਕਾਂਗਰਸ ਤੇ ਐਡੀ ਵੱਡੀ ਉਥੇ ਯਾਤਰਾ ਨਿਕਲੇ ਤਾਂ ਸੀਟਾਂ ਹੋਣ ਸਿਰਫ 230 ਇਸ ਕਰਕੇ ਥੈਟ ਇਲੈਕਸ਼ਨ ਰਿਜ਼ਲਟਸ ਟੈਂਡ ਸਕਾਊਟਫੁਲ ਸਾਡੀ ਨੈਸ਼ਨਲ ਲੀਡਰਸ਼ਿਪ ਇਜ਼ ਵਰਕਿੰਗ ਔਨ ਥਿਸ ਔਰ ਸ਼ਾਰਟਲੀ ਸਾਡੇ ਲੀਡਰ ਆਫ অপੋਜੀਸ਼ਨ ਇਹਦੇ ਤੇ ਹੋਰ ਡਾਟਾ ਪੇਸ਼ ਕਰਕੇ ਤੁਹਾਨੂੰ ਸਾਰਿਆਂ ਨੂੰ ਇੱਕ ਚੋਣ ਕਮਿਸ਼ਨ ਵੱਲੋਂ ਕੀਤੀ ਜਾ ਰਹੀ ਵੋਟ ਚੋਰੀ ਦੇ ਮਸਲੇ ਤੇ ਜਾਗਰੂਕ ਕਰਾਉਣ ਦੇ ਚ ਹੈ ਸਰ ਜਿਸ ਤਰ੍ਹਾਂ ਪੰਜਾਬ ਦੇ ਵਿੱਚ ਸਾਰੇ ਪ੍ਰਧਾਨਾਂ ਨੇ ਨਵੇਂ ਲਾ ਦਿੱਤੇ ਗਏ ਆਸਪਾਸ਼ੀ ਪਰ ਪਹੁੰਚੇ ਰੂਲਰ ਹੈ ਜੀ ਹਰਪਨ ਹੈਗਾ ਇਹ ਤੁਸੀਂ ਲੋਕਾਂ ਦੀ ਵੀ ਹੈ ਜਿਹੜਾ ਪੰਜਾਬ ਦੇ ਪ੍ਰਧਾਨੀ ਵਿੱਚ ਇਹ ਵਾਲਾ ਜਿਹੜਾ 2022 ਵੋਟਾਂ ਚੋਰੀ ਕਰਦਾ ਦੇਖੋ ਇਹ ਸਾਰੀਆਂ ਗੱਲਾਂ ਕੀ ਹੁੰਦੀਆਂ ਨੇ ਇਹ ਮੁਨਸਰ ਖਾਨ ਪਾਰਟੀ ਦੀ ਲੀਡਰਸ਼ਿਪ ਤੇ ਉਹਨਾਂ ਨੇ ਇੱਕ ਕਾਲ ਕਿਦੋਂ ਲੈਣੀ ਆ ਲੈਣੀ ਕਿ ਨਹੀਂ ਲੈਣੀ ਕਈ ਗੱਲਾਂ ਆਪਾਂ ਸੋਸ਼ਲ ਮੀਡੀਆ ਤੇ ਦੇਖਦੇ ਆ ਉਹ ਮਹਿਜ਼ ਜਾਦਾ ਇੱਕ ਪ੍ਰਚਾਰ ਹੁੰਦਾ ਵਾ ਇਸ ਕਰਕੇ ਆਪਾਂ ਨੂੰ ਸਭ ਨੂੰ ਹਲੇ ਇੰਤਜ਼ਾਰ ਕਰਨਾ ਪਵੇਗਾ ਕਿ ਪਾਰਟੀ ਦੀ ਹਾਈ ਕਮਾਂਡ ਕੀ ਫੈਸਲਾ ਲੈਂਦੀ ਆ 2027 ਨੂੰ ਮੱਦੇ ਨਜ਼ਰ ਰੱਖਦੇ ਕਿਸ ਤਰ੍ਹਾਂ ਦਾ ਕੰਬੀਨੇਸ਼ਨ ਕਿਸ ਤਰ੍ਹਾਂ ਦੇ ਲੀਡਰਸ ਨੂੰ ਮੈਦਾਨ ਦੇ ਵਿੱਚ ਉਤਾਰਦੀ ਆ ਇਹ ਸਾਰਾ ਕੁਝ ਇਹ ਇਹ ਇਹਦਾ ਮੰਡੇਟ ਮੇਰੇ ਕੋਲ ਨਹੀਂ ਆ ਤੁਹਾਡੇ ਨਾਲ ਗੱਲ ਕਰਦਾ ਮੈਂ ਇਹ ਕਹੂੰਗਾ ਹਾਂ ਅਗਰ ਸਾਡੀ ਗੱਲ ਕੋ ਪੁੱਛੇਗਾ ਜਾਂ ਕੁਛ ਹੀ ਜਾ ਰਹੀ ਆ ਜਾਂ ਕੁਛ ਹੀ ਜਾਵੇਗੀ ਅਸੀਂ ਤਾਂ ਜੋ ਪੰਜਾਬ ਦੇ ਹਿੱਤ ਦੀ ਗੱਲ ਆ ਜੋ ਪੰਜਾਬ ਦੀ ਸਭ ਤੋਂ ਵਧੀਆ ਗੱਲ ਹੋਗੀ ਉਹ ਅਸੀਂ ਆਪਣੇ ਵਿਚਾਰ ਉੱਥੇ ਜ਼ਰੂਰ ਰੱਖਾਂਗੇ ਜੀ ਠੀਕ ਹੈ